ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮੂੰਗਰਿਆਂ ਦੀ ਚਟਨੀ ਬਣਾਵਾਂਗੇ ਤੇ ਆਪਾਂ ਬਾਹਰੋਂ ਮੂੰਗਰੇ ਤੋੜ ਕੇ ਲੈ ਆਉਂਦੇ ਹਾਂ। ਇਹਨਾਂ ਦੀ ਸਬਜ਼ੀ ਵੀ ਬਹੁਤ ਸਵਾਦ ਬਣਦੀ ਆ, ਆਪਾਂ ਉਹ ਵੀ ਕਿਸੇ ਦਿਨ ਵੀਡੀਓ ਬਣਾਵਾਂਗੇ। ਮੂੰਗਰੇ ਆਪਾਂ ਤੋੜ ਕੇ ਲੈ ਆਏ ਆ ਤੇ ਹੁਣ ਆਪਾਂ ਇਹਨੂੰ ਕੱਟ ਲੈਂਦੇ ਆ। ਇਹ ਆਪਣੀ ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦੇ ਆ, ਹੈਲਦੀ ਹੁੰਦੇ ਆ। ਇਹ ਜਿਹੜੇ ਮੂਲੀਆਂ ਦੇ ਉੱਪਰ ਲੱਗਦੇ ਉਹ ਮੂੰਗਰੇ ਆ, ਜਿਹੜੇ ਮੂਲੀਆਂ ਦੇ ਬੀਜ ਬਣ ਜਾਂਦੇ ਆ। ਉਹ ਕੱਚੇ ਕੱਚੇ ਇਸ ਤਰ੍ਹਾਂ ਤੋੜ ਕੇ ਆਪਾਂ ਸਬਜ਼ੀ ਵੀ ਬਣਾ ਸਕਦੇ ਆ, ਚਟਨੀ ਵੀ ਬਣਾ ਸਕਦੇ ਆ। ਆਪਾਂ ਮੂੰਗਰੇ, ਧਨੀਆ, ਮਿਰਚਾਂ ਸਾਰਾ ਕੁਝ ਧੋ ਕੇ ਲੈ ਆਂਦਾ ਤੇ ਹੁਣ ਆਪਾਂ ਡੰਡੇ ਕੁੰਡੇ 'ਚ ਕੁੱਟਦੇ ਆ। ਪਹਿਲਾਂ ਆਪਾਂ ਮੂੰਗਰੇ ਪਾਉਂਦੇ ਆ, ਥੋੜ੍ਹਾ ਜਿਹਾ ਧਨੀਆ ਪਾਉਂਦੇ ਹਰਿਆ, ਦੋ ਮਿਰਚਾਂ ਪਾ ਦਿੰਦੇ ਹਰੀਆਂ, ਨਮਕ ਪਾਵਾਂਗੇ ਆਪਾਂ, ਥੋੜ੍ਹਾ ਜਿਹਾ ਅੰਬਚੂਰ ਪਾ ਲੈਂਦੇ ਤੇ ਹੁਣ ਆਪਾਂ ਇਹਨੂੰ ਕੁੱਟ ਲੈਂਦੇ ਹਾਂ। ਜਦੋਂ ਕੋਈ ਸਬਜ਼ੀ ਨੂੰ ਨਾ ਦਿਲ ਕਰੇ ਖਾਣ ਨੂੰ ਤੇ ਫਿਰ ਆਪਾਂ ਇਹ ਜਲਦੀ ਜਲਦੀ ਬਣਾ ਕੇ ਖਾ ਸਕਦੇ ਹਾਂ। ਤੇ ਇਹ ਜਲਦੀ ਕੁੱਟੀ ਜਾਂਦੀ, ਕੋਈ ਜ਼ਿਆਦਾ ਟਾਈਮ ਨਹੀਂ ਲੈਂਦੀ। ਅੱਜ ਕੱਲ੍ਹ ਇਹ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਚਟਨੀ ਆਪਣੀ ਤਿਆਰ ਹੋ ਗਈ ਹੈ। ਤੁਸੀਂ ਵੀ ਬਣਾਇਓ ਜ਼ਰੂਰ, ਬਹੁਤ ਹੀ ਵਧੀਆ ਲੱਗਦੀ, ਬਹੁਤ ਹੀ ਸਵਾਦ ਲੱਗਦੀ। ਤੇ ਆਪਾਂ ਇਹਨੂੰ ਮਿਕਸੀ 'ਚ ਵੀ ਕੁੱਟ ਸਕਦੇ ਹਾਂ ਤੇ ਆਪਾਂ ਜੇ ਥੋੜ੍ਹੀ ਜਿਹੀ ਪਤਲੀ ਕਰਨੀ ਹੋਵੇ ਤੇ ਦੋ ਤਿੰਨ ਚਮਚੇ ਵਿੱਚ ਪਾਣੀ ਦੇ ਵੀ ਪਾ ਸਕਦੇ ਹਾਂ।